ਉਹ ਯੁਵਰਾਜ, ਜਦੋਂ ਆਪਾਂ ਖੁਸ਼ੀ ਦੇ ਮੌਕੇ ਤੇ ਡੀਜੇ ਲਵਾਉਂਦੇ ਆ, ਉਦੋਂ ਕਿੰਨੇ ਕੁ ਪੈਸੇ ਲੈ ਜਾਂਦੇ ਆ?
ਉਹਨਾਂ ਦੇ ਵੱਖਰੇ ਵੱਖਰੇ ਰੇਟ ਹੁੰਦੇ ਆ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਉਹ ਤੋਂ ਵੱਧ ਵੀ ਹੁੰਦੇ ਆ। ਪਰ ਲੋਕ ਖੁਸ਼ ਹੋ ਕੇ ਉਹਨਾਂ ਉੱਤੇ ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਰੁਪਇਆ ਵੀ ਸੁੱਟ ਦਿੰਦੇ ਆ। ਉਹ ਵੀ ਉਹ ਇਕੱਠਾ ਕਰਕੇ ਲੈ ਆਉਂਦੇ ਆ।
ਪਰ ਯੁਵਰਾਜ, ਜਦੋਂ ਪਾਠੀ ਸਿੰਘ ਸਾਡੇ ਘਰ ਪਾਠ ਕਰਨ ਆਉਂਦੇ ਆ, ਉਦੋਂ ਤਿੰਨ ਦਿਨ ਸਾਡੇ ਘਰ ਪਾਠ ਕਰਦੇ ਆ ਤੇ ਸਾਡੇ ਲਈ ਖੁਸ਼ੀਆਂ ਦੀ ਅਰਦਾਸ ਕਰਦੇ ਆ। ਆਪਾਂ ਕਦੀ ਖੁਸ਼ੀ ਜਾਣ ਕੇ ਉਹਨਾਂ ਨੂੰ ਸੌ ਰੁਪਇਆ ਵੀ ਨਹੀਂ ਵੱਧ ਦਿੰਦੇ। ਸਾਡੇ ਪਿੰਡਾਂ ਦੇ ਗ੍ਰੰਥੀ ਸਿੰਘ ਪੂਰਾ ਮਹੀਨਾ ਪਾਠ ਕਰਦੇ ਆ, ਸਵੇਰੇ ਸ਼ਾਮੀ ਸਾਡੇ ਲਈ ਖੁਸ਼ੀਆਂ ਦੀਆਂ ਅਰਦਾਸਾਂ ਕਰਦੇ ਆ, ਪਰ ਆਪਾਂ ਸਾਰਾ ਪਿੰਡ ਰਲ ਕੇ ਉਹਨਾਂ ਨੂੰ ਅੱਠ ਦਸ ਹਜ਼ਾਰ ਰੁਪਇਆ ਹੀ ਦਿੰਦੇ ਆ।
ਬਸ ਇਹਨਾਂ ਗੱਲਾਂ ਕਰਕੇ ਕੋਈ ਆਪਣੇ ਬੱਚੇ ਨੂੰ ਪਾਠੀ ਸਿੰਘ ਬਣਾਉਣ ਲਈ ਤਿਆਰ ਨਹੀਂ। ਲੋਕੀ ਡੀਜੇ ਉੱਤੋਂ ਹਜ਼ਾਰਾਂ ਰੁਪਈਆ ਸੁੱਟ ਦੇਣਗੇ, ਪਰ ਪਾਠੀ ਸਿੰਘ ਨੂੰ ਤਨਖਾਹ ਦੇਣ ਲੱਗਿਆਂ ਸਾਡੇ ਕੋਲ ਪੈਸੇ ਮੁੱਕ ਜਾਂਦੇ ਆ।